ਖਾਨਕੋਟ ਸ਼ਹਿਰ ਦੇ ਆਸ-ਪਾਸ ਕਾਫੀ ਸਾਰੇ ਸਰਪ੍ਰੈਸ਼ਨ ਚੱਲ ਰਹੇ ਆ। ਖਾਨਕੋਟ ਬੱਸ ਸਟੈਂਡ ਦੇ ਵਿੱਚ ਜਿਹੜਾ ਸਰਚ ਆਪਰੇਸ਼ਨ ਆ, ਕਾਡਨੈਂਟ ਸਰਚ ਆਪਰੇਸ਼ਨ ਉਹ ਇੱਕ ਜਦਾ ਹਿੱਸਾ ਆ। ਇਸ ਤੋਂ ਇਲਾਵਾ ਸਿਟੀ ਦੇ ਵਿੱਚ ਵੀ ਆਪਰੇਸ਼ਨ ਚੱਲ ਰਹੇ ਆ। ਸਿਟੀ ਦੇ ਅਰਾਊਂਡ ਵੀ ਆਪਰੇਸ਼ਨ ਚੱਲ ਰਹੇ ਆ, ਬਾਰਡਰ ਤੇ ਅਲੱਗ ਚੱਲ ਰਹੇ ਆ। ਸੋ ਅੱਜ ਹਰ ਇੱਕ ਜਗ੍ਹਾ ਦੇ ਉੱਤੇ ਅ ਇਨਫੈਕਟਰ ਦਾ ਡੇਲੀ ਦਾ ਰੁਟੀਨ ਆ, ਔਰ ਸਪੈਸ਼ਲੀ ਅੱਜ ਬੱਸ ਸਟੈਂਡ ਦਾ ਸਿਕਾ ਕਿਉਂਕਿ ਬੱਸ ਸਟੈਂਡ ਦੇ ਵਿੱਚ ਕਈ ਤਰ੍ਹਾਂ ਦੇ 엘ਮੈਂਟਸ ਇੱਥੇ ਆਉਂਦੇ ਆ ਔਰ ਉਹਨਾਂ ਨੂੰ ਚੈੱਕ ਕਰਨ ਲਈ ਬਸ ਸਟੈਂਡ ਦੀ ਐਂਟੋ ਐਂਟੀਸਰਵਟਾਈਜ਼ ਚੈੱਕ ਲਈ ਔਰ ਹੋਰ ਜਿਹੜੇ ਬਾਡ ਐਲੀਮੈਂਟਸ ਹੈਗੇ ਆ ਬਸ ਸਟੈਂਡ ਅਰਾਊਂਡ ਬਸ ਸਟੈਂਡ ਬਸ ਸਟੈਂਡ ਦੇ ਆਸ-ਪਾਸ ਕਾਫੀ ਲੋਜਿਸ ਹੋਟਲਸ ਨੇ ਪਾਰਕਿੰਗ ਸਪੇਸਿਸ ਹੈਗੇ ਆ ਉਹਨਾਂ ਨੂੰ ਉਹਨਾਂ ਦੀ ਚੈਕਿੰਗ ਜਿਹੜੀ ਹੈਗੀ ਆ ਕਾਫੀ ਡਿਟੇਲ ਦੇ ਵਿੱਚ ਕਰ ਰਹੇ ਆ ਇਹਦੇ ਵਿੱਚ ਅਸੀਂ ਪੁਲਿਸ ਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਯੂਜ਼ ਕਰ ਰਹੇ ਆ ਤੇ ਗਵਰਨਮੈਂਟ ਟੈਕਨੋ ਦਾ ਵਾਹਨ ਵੀ ਯੂਜ਼ ਕਰ ਰਹੇ ਆ ਸੋ ਸਾਡੇ ਕੋਲ ਜਿਹੜਾ ਕ੍ਰਿਮੀਨਲ ਐਲੀਮੈਂਟ ਆ ਸਾਡੇ ਕੋਲ ਕਾਫੀ ਵੱਡਾ ਡਾਟਾ ਹੈਗਾ ਜਿਸ ਨੂੰ ਅਸੀਂ ਟਰੈਂਟੀਫਾਈ ਕਰ ਸਕਦੇ ਲੋਕਾਂ ਨੂੰ ਬਾਈ ਫੇਸ ਸੋ ਟੂਲ ਜਿਹੜਾ ਹੈਗਾ ਆ ਪੰਜਾਬ ਜਿਹੜਾ ਹੈਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ ਆ ਉਹ ਯੂਜ਼ ਕੀਤਾ ਜਾ ਰਿਹਾ ਹਰੇਕ ਨਾਕਾ ਪੁਆਇੰਟ ਤੇ ਇਨਫੈਕਟ ਅਸੀਂ ਹੁਣ ਯੂਜ਼ ਕਰ ਰਹੇ ਆ ਤਾਂ ਕਿ ਜਿਹੜਾ ਕੋਈ ਐਲੀਮੈਂਟ ਹੈਗਾ ਉਹ ਕੈਚ ਹੋ ਸਕੇ ਅਮਰਨਾਥ ਯਾਤਰਾ ਬਾਰੇ ਮੈਂ ਤੁਹਾਨੂੰ ਪਹਿਲਾਂ ਵੀ ਗ੍ਰੀਫ ਕਰ ਚੁੱਕਾ ਕੋਈ ਸ਼੍ਰੀ ਅਮਰਨਾਥ ਜੀ ਯਾਤਰਾ ਜਿਹੜੀ ਹੈਗੀ ਆ ਬਹੁਤ ਪਾਵਨ ਯਾਤਰਾ ਆ ਇਹਦੇ ਬਾਰੇ ਸਾਡੇ ਕਾਫੀ ਜ਼ਿਆਦਾ ਸਟਰੋਂਗ ਜਿਹੜੀ ਅਗਿਆ ਪ੍ਰਬੰਧ ਕੀਤੇ ਗਏ ਆ। ਇਸ ਤੋਂ ਇਲਾਵਾ ਸਿਟੀ ਦੇ ਵਿੱਚ ਕਾਫੀ ਜਗ੍ਹਾ ਚੈਕਿੰਗ ਔਰ ਬੈਡ ਐਲੀਮੈਂਟ ਸਰਚ ਚੱਲ ਰਹੀ ਆ ਜਿਹੜੀ ਅੰਡਰ ਕਵਰ ਆਪਰੇਸ਼ਨਸ ਵੀ ਸੀ ਲਾਂਚ ਕੀਤੇ ਹੋਏ ਆ ਉਹ ਵੀ ਚੱਲ ਰਹੇ ਆ। ਸੋ ਕਈ ਬਲੇ ਫੋਰਸ ਦੀ ਜ਼ਿਆਦਾ ਤਾਦਾਦ ਦੇਖ ਕੇ ਦੇਖਣ ਦੇ ਕਾਰਨ ਜਾਂ ਕੋਈ ਅੰਡਰ ਕਵਰ ਅਸੀਂ ਆਪਰੇਸ਼ਨ ਚਲਾਉਣੇ ਆ ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਮੇਰੀ ਅਪੀਲ ਆ ਕਿ ਆ ਪੁਲਿਸ ਨੂੰ ਜਿੱਥੇ ਵੀ ਕੋਈ ਬੈਡ ਐਲੀਮੈਂਟ ਆ ਜਾਂ ਕੋਈ ਐਦਾਂ ਦਾ ਕੋਈ ਆਬਜੈਕਟ ਦੇਖਦੇ ਆ ਜਿਹੜਾ ਕਿ ਸ਼ੱਕੀ ਆ ਤਰਾਤ ਸੰਮੂਤਲਾ ਦੇ ਤਾਂ ਕਿ ਅਸੀਂ ਮੌਕੇ ਸਿਰਫ ਕਰ